ਪਿਆਰੀ ਸਾਧ ਸੰਗਤ, ਬੜੇ ਪਿਆਰ ਅਦਬ ਸਤਿਕਾਰ ਸਹਿਤ ਆਖੋ ਜੀ ਸਤਨਾਮ ਸ਼੍ਰੀ। ਅੱਜ ਦੇ ਪਾਵਨ ਹੁਕਮ ਵੀ ਸੋਰਠ ਕੀ ਵਾਰ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਵਿੱਚੋਂ ਹੈ। ਇਸ ਵਾਰ ਦੀਆਂ ਉਨੱਤੀ ਪੌੜੀਆਂ ਨੇ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਅੱਜ ਦੇ ਪਾਵਨ ਹੁਕਮ ਉਨੱਤੀਵੀਂ ਪੌੜੀ ਔਰ ਦੋ ਸ਼ਲੋਕ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਮੁਖਾਰਬਿੰਦ ਚੋਂ ਉਚਾਰਨ ਹੋਏ ਨੇ, ਹੁਕਮ ਰੂਪ ਦੇ ਵਿੱਚ ਬਖਸ਼ਿਸ਼ ਕੀਤੇ ਨੇ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਅੰਗ ਛੇ ਸੌ ਤਰਵੰਜਾ ਔਰ ਚੁਰੰਜਾ ਦੇ ਉੱਤੇ ਅੱਜ ਦੇ ਇਹ ਪਾਵਨ ਹੁਕਮ ਸੁਭਾਏਮਾਨ ਨੇ। ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਦੇ ਸ਼ਲੋਕ ਨੇ, ਏ ਮਨ ਹਰ ਜੀ ਧਿਆਏ ਤੂੰ ਇੱਕ ਮਨ ਇੱਕ ਚਿੱਤ ਪਾਏ। ਸਤਿਗੁਰੂ ਕਹਿੰਦੇ ਨੇ, ਐ ਮੇਰੇ ਮਨਾ, ਹਰ ਜੀ ਧਿਆਏ ਤੂੰ, ਪ੍ਰਮਾਤਮਾ ਜੀ ਨੂੰ ਧਿਆ, ਕਿਵੇਂ ਇੱਕ ਮਨ ਇੱਕ ਚਿੱਤ ਪਾਏ, ਇਕਾਗਰਤਾ ਬਖਸ਼ਿਸ਼ ਕਰਕੇ ਮਨ ਨੂੰ ਇੱਕ ਕਰਨ ਦੀ ਕੋਸ਼ਿਸ਼ ਕਰ, ਮਨ ਤੇ ਚਿੱਤ ਇੱਕ ਰੱਖ, ਭਾਵ ਕਿ ਧਿਆਨ ਇੱਕ ਥਾਂ ਦੇ ਉੱਤੇ ਟਿਕਾ ਬੜੇ ਪਿਆਰ ਦੇ ਨਾਲ। ਇਸ ਢੰਗ ਨਾਲ ਪ੍ਰਮਾਤਮਾ ਨੂੰ ਤੂੰ ਧਿਆਉਣਾ ਕਰ। ਕਿਉਂ? ਕਿਉਂਕਿ ਹਰ ਕੀਆਂ ਸਦਾ ਸਦਾ ਵਡਿਆਈਆਂ, ਪ੍ਰਮਾਤਮਾ ਦੀਆਂ ਸਦਾ ਹੀ ਵਡਿਆਈਆਂ ਨੇ ਮਨੁੱਖ ਦੇ ਉੱਤੇ। ਦੇ ਉਹ ਮਨੁੱਖ ਨੂੰ ਦਿੰਦਾ ਹੈ, ਨਾ ਪਛੋਤਾਏ, ਕਦੇ ਨਹੀਂ ਪਛਤਾਉਂਦਾ ਦੇ ਕੇ। ਤੁਸੀਂ ਪਰਮਾਤਮਾ ਦੇ ਸੁਭਾਅ ਨੂੰ ਜਦੋਂ ਜਾਣੋਗੇ ਨਾ ਸਾਧ ਸੰਗਤ, ਗੁਰੂ ਰਾਹੀਂ, ਗੁਰੂ ਬਾਣੀ ਰਾਹੀਂ, ਪਰਮਾਤਮਾ ਦਾ ਸੁਭਾਅ ਹੀ ਇਹ ਹੈ, ਉਹਦਾ ਬਿਰਦ ਹੀ ਇਹ ਹੈ ਕਿ ਉਹ ਹਰ ਇੱਕ ਮਨੁੱਖ ਨੂੰ ਵਡਿਆਈ ਬਖਸ਼ਿਸ਼ ਕਰਦਾ ਹੈ। ਉਹ ਹਰ ਇੱਕ ਮਨੁੱਖ ਨੂੰ ਦਾਤ ਬਖਸ਼ਿਸ਼ ਕਰਦਾ ਹੈ ਤੇ ਦਾਤ ਦੇ ਕੇ ਪਛਤਾਉਂਦਾ ਨਹੀਂ। ਮਨੁੱਖੀ ਸੁਭਾਅ ਕਈ ਵਾਰੀ ਇੰਜ ਹੁੰਦਾ ਹੈ, ਮਨੁੱਖ ਕਈ ਪਦਾਰਥ ਦੇ ਕੇ ਜਾਂ ਕਿਸੇ ਨੂੰ ਪੈਸੇ ਦੇ ਕੇ, ਧਨ ਦੌਲਤ ਦੇ ਕੇ ਜਾਂ ਕੋਈ ਉਪਕਾਰ ਕਰਕੇ ਜਾਂ ਕੋਈ ਅਹਿਸਾਨ ਕਰਕੇ ਉਹ ਮਨੁੱਖ ਦਿੰਦਾ ਹੈ, ਜਦੋਂ ਅਹਿਸਾਨ ਕਰਦਾ ਹੈ ਬਾਅਦ ਵਿੱਚ ਪਛਤਾਉਂਦਾ ਹੈ। ਉਹਦੇ ਮਨ ਦੇ ਅੰਦਰ ਕਈ ਤਰ੍ਹਾਂ ਦੇ ਖਿਆਲ ਆਉਂਦੇ ਨੇ ਵੀ ਮੈਨੂੰ ਇੰਜ ਇਹ ਕਰਮ ਨਹੀਂ ਸੀ ਕਰਨਾ ਚਾਹੀਦਾ, ਮੈਨੂੰ ਇਹ ਪਰਉਪਕਾਰ ਨਹੀਂ ਸੀ ਕਰਨਾ ਚਾਹੀਦਾ, ਮੈਨੂੰ ਕਿਸੇ ਦਾ ਭਲਾ ਨਹੀਂ ਸੀ ਕਰਨਾ ਚਾਹੀਦਾ। ਪਰ ਸਤਿਗੁਰੂ ਕਹਿੰਦੇ ਮਨੁੱਖ ਦਾ ਸੁਭਾਅ ਅਜਿਹਾ ਹੋ ਸਕਦਾ ਹੈ, ਪਰ ਪਰਮਾਤਮਾ ਦਾ ਅਜਿਹਾ ਹੈ, ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ। ਉਹ ਹਮੇਸ਼ਾ ਦਿੰਦਾ ਹੀ ਹੈ ਤੇ ਪਛਤਾਉਂਦਾ ਕਦੇ ਨਹੀਂ ਦੇ ਕੇ। ਅਕਸਰ ਸੰਸਾਰ ਦੇ ਅੰਦਰ ਮਨੁੱਖ ਦਾ ਇਹ ਸੁਭਾਅ ਹੁੰਦਾ ਹੈ ਕਿ ਜਿਹੜੇ ਮਨੁੱਖ ਅੱਤ ਦੇ ਮਾੜੇ ਨੇ ਸਮਾਜ ਦੇ ਅੰਦਰ, ਸਾਡੀ ਨਿਗਾਹ, ਸਾਡੀ ਨਜ਼ਰ ਜਿਹਨਾਂ ਮਨੁੱਖਾਂ ਨੂੰ ਮਾੜਾ ਗਿਣਦੀ ਹੈ, ਉਹਨਾਂ ਕੋਲ ਕਈ ਵਾਰੀ ਬਹੁਤਾਤ ਧਨ ਪਦਾਰਥ ਦੀ ਮਾਤਰਾ ਹੁੰਦੀ।
ਉਹ ਕਈ ਵਾਰੀ ਰਹਿਣ ਸਹਿਣ ਸੁੱਖ ਸਹੂਲਤਾਂ ਦੇ ਵਿੱਚ ਸਾਡੇ ਨਾਲੋਂ ਅਗਾਂਹ ਹੁੰਦੇ ਨੇ, ਤੇ ਅਸੀਂ ਕਈ ਵਾਰੀ ਸੋਚਦੇ ਵੀ ਪ੍ਰਮਾਤਮਾ ਪਤਾ ਨਹੀਂ ਕੀ ਸੋਚਦਾ ਵੀ ਇੰਨੇ ਮਾੜੇ ਇਹ ਮਨੁੱਖ ਨੇ, ਇਹਨਾਂ ਦੇ ਕਰਮ ਇੰਨੇ ਮਾੜੇ, ਇਹਨਾਂ ਨੂੰ ਕਿਉਂ ਦੇ ਰਿਹਾ। ਪਰ ਯਾਦ ਰੱਖਣਾ ਸਾਧ ਸੰਗਤ, ਪ੍ਰਮਾਤਮਾ ਇੱਕੋ ਹੀ ਤਾਂ ਕੰਮ ਨਹੀਂ ਕਰ ਸਕਦਾ। ਉਹ ਕੀ ਪ੍ਰਮਾਤਮਾ ਮਾੜੇ ਬੰਦੇ ਨੂੰ ਦੇਖੇ, ਉਹਦੇ ਔਗਣ ਦੇਖੇ, ਉਹਨੂੰ ਦੇਣਾ ਬੰਦ ਕਦੇ ਨਹੀਂ ਕਰ ਸਕਦਾ। ਇਹ ਪ੍ਰਮਾਤਮਾ ਦਾ ਬਿਰਦ ਹੈ, ਇਹ ਪ੍ਰਮਾਤਮਾ ਦਾ ਸੁਭਾਅ ਹੈ। ਕੋਈ ਮਨੁੱਖ ਅੱਤ ਦਾ ਨੀਚ ਹੋਏ, ਅੱਤ ਦਾ ਮਾੜਾ ਹੋਏ, ਪ੍ਰਮਾਤਮਾ ਉਹਨੂੰ ਵੀ ਦਿੰਦਾ। ਪ੍ਰਮਾਤਮਾ ਫਰਕ ਨਹੀਂ ਕਰਦਾ, ਪ੍ਰਮਾਤਮਾ ਭਿੰਨ ਭੇਦ ਨਹੀਂ ਕਰਦਾ, ਇਹਦੇ ਸੁਭਾਅ ਦੇ ਵਿੱਚ ਸ਼ਾਮਲ ਹੈ। ਕੋਈ ਮਨੁੱਖ ਆਖੇ ਵੀ ਪ੍ਰਮਾਤਮਾ ਕੀ ਨਹੀਂ ਕਰ ਸਕਦਾ, ਹਾਲਾਂਕਿ ਪ੍ਰਮਾਤਮਾ ਸਭ ਕੁਝ ਕਰਨ ਦੇ ਸਮਰੱਥ ਹੈ। ਨੀਚਾ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਉਹ ਨੀਚੇ ਨੀਵਿਆਂ ਨੂੰ ਉੱਚੇ ਬਣਾ ਦਿੰਦਾ, ਸੁਲਤਾਨਾ ਘਾਹ ਕਰਾਇਂਦਾ, ਨਜ਼ਰ ਉਪੱਠੀ ਜੇ ਕਰੇ। ਜੇਕਰ ਉਹ ਨਜ਼ਰ ਉਹਦੀ ਪੁੱਠੀ ਹੋ ਜਾਏ ਤਾਂ ਵੱਡੇ ਵੱਡੇ ਸੁਲਤਾਨਾਂ ਨੂੰ ਵੀ ਕੱਖ ਦੇ ਮਾਤਰ, ਘਾਹ ਦੇ ਮਾਤਰ ਕੱਖਾਂ ਜੋਗਾ ਕਰ ਦਿੰਦਾ। ਪਰ ਯਾਦ ਰੱਖਣਾ, ਪਰਮਾਤਮਾ ਦਾ ਜਿਹੜਾ ਵਿਰਦ ਹੈ ਨਾ, ਉਹ ਕਰਮਾਂ ਦੇ ਉੱਤੇ ਖੜਾ। ਹੁਣ ਕੋਈ ਮਨੁੱਖ ਅੱਤ ਦਾ ਮਾੜਾ ਹੋਏ, ਪਰ ਪ੍ਰਮਾਤਮਾ ਕਦੇ ਵੀ ਉਹਨੂੰ ਰਿਜ਼ਕ ਦੇਣਾ ਕਦੇ ਬੰਦ ਨਹੀਂ ਕਰਦਾ। ਇਸੇ ਕਰਕੇ ਸੰਸਾਰ ਦੇ ਵਿੱਚ ਜਦੋਂ ਤੁਸੀਂ ਦੇਖੋਗੇ, ਅੱਤ ਦੇ ਮਾੜੇ ਕਿਰਦਾਰ ਵਾਲੇ ਲੋਕ, ਮਾੜੇ ਕਰਮਾਂ ਵਾਲੇ ਲੋਕ, ਪਰ ਉਹਨਾਂ ਕੋਲ ਧਨ ਪਦਾਰਥਾਂ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਕਿਉਂ? ਕਿਉਂਕਿ ਪ੍ਰਮਾਤਮਾ ਉਹਨਾਂ ਨਾਲ ਵੀ ਵਿਤਕਰਾ ਨਹੀਂ ਕਰਦਾ। ਪ੍ਰਮਾਤਮਾ ਦਾ ਇਹ ਵਿਰਦ ਹੈ। ਸਤਿਗੁਰ ਕਹਿੰਦੇ ਅਜਿਹਾ ਪ੍ਰਮਾਤਮਾ ਜਿਹੜਾ ਕਦੇ ਕਿਸੇ ਨੂੰ ਦੇ ਕੇ ਨਹੀਂ ਪਛਤਾਉਂਦਾ, ਐ ਮੇਰੇ ਮਨਾ ਉਹਨੂੰ ਧਿਆ, ਤੇ ਧਿਆ ਵੀ ਕਿਵੇਂ? ਆਪਣੇ ਮਨ ਨੂੰ ਇਕਾਗਰ ਕਰ। ਸੁਖਮਨੀ ਸਾਹਿਬ ਦੀ ਬਾਣੀ ਦੇ ਬੜੇ ਪਿਆਰੇ ਬੋਲ ਨੇ। ਸਤਿਗੁਰ ਕਹਿੰਦੇ ਨੇ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਪਰਮਾਤਮਾ ਦੀ ਉਸਤਤ ਕਰ ਐ ਮੇਰੇ ਮਿੱਤਰ, ਐ ਮੇਰੇ ਸੰਤ ਜਨ, ਪਰ ਕਰ ਕਿਵੇਂ? ਸਾਵਧਾਨ ਹੋ ਕੇ, ਇਕਾਗਰ ਚਿੱਤ ਹੋ ਕੇ ਪਰਮਾਤਮਾ ਦੀ ਉਸਤਤ ਕਰ। ਸੁਖਮਣੀ ਸਹਿਜ ਗੋਬਿੰਦ ਗੁਣ ਨਾਮ। ਫਿਰ ਹੋਏਗਾ ਕੀ? ਜਿਹੜੀ ਸੁੱਖਾਂ ਦੀ ਮਣੀ, ਜਿਹੜਾ ਸਹਿਜ ਹੈ, ਜਿਹੜਾ ਪਰਮਾਤਮਾ ਦਾ ਨਾਮ ਹੈ ਨਾ, ਉਹ ਤੇਰੇ ਕੋਲ ਆ ਜਾਏਗਾ ਜਦੋਂ ਤੂੰ ਗੁਰੂ ਦੀ ਆਰਾਧਨਾ ਕਰੇਗਾ। ਹਉ ਹਰ ਕੈ ਸਦ ਬਲਿਹਾਰਨੈ, ਜਿਤ ਸੇਵਿਐ ਸੁਖ ਪਾਏ। ਸਤਿਗੁਰੂ ਕਹਿੰਦੇ ਮੈਂ ਉਸ ਪਰਮਾਤਮਾ ਤੋਂ ਸਦਾ ਹੀ ਬਲਿਹਾਰੇ ਜਾਨਾ, ਜਿਹਨੂੰ ਸੇਵਣ ਦੇ ਨਾਲ, ਜਿਹਦੀ ਸਿਮਰਨ ਕਰਨ ਦੇ ਨਾਲ ਸਦਾ ਹੀ ਮਨੁੱਖ ਸੁੱਖ ਪਾਉਂਦਾ ਹੈ। ਨਾਨਕ ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਲਾਏ। ਹੇ ਨਾਨਕ, ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਕਹਿ ਰਹੇ ਨੇ, ਗੁਰੂ ਦੇ ਸਨਮੁਖ ਹੋ ਕੇ ਪਰਮਾਤਮਾ ਨੂੰ ਮਿਲ, ਗੁਰੂ ਦੇ ਸਨਮੁਖ ਹੋ ਕੇ ਪਰਮਾਤਮਾ ਦੀ ਆਰਾਧਨਾ ਕਰ, ਸ਼ਬਦ ਦੇ ਰਾਹੀਂ ਹਉਮੈ ਨੂੰ ਜਲਾ। ਜਦੋਂ ਗੁਰੂ ਦੇ ਕੋਲ ਮਨੁੱਖ ਜਾਂਦਾ ਹੈ, ਗੁਰੂ ਸ਼ਬਦ ਬਖਸ਼ਿਸ਼ ਕਰਦਾ।
ਸ਼ਬਦ ਜਿਹੜਾ ਹੈ ਨਾ, ਉਹ ਫਿਰ ਮਨੁੱਖ ਦੇ ਹਉਮੈ ਨੂੰ ਸਾੜ ਦਿੰਦਾ ਹੈ। ਜਦੋਂ ਮਨੁੱਖ ਦੀ ਹਉਮੈ ਖਤਮ ਹੋ ਜਾਂਦੀ ਹੈ, ਫਿਰ ਮੈਂ ਮੇਰੀ ਨਹੀਂ ਸਾਧ ਸੰਗਤ ਰਹਿੰਦੀ, ਫਿਰ ਤੇਰਾ ਤੇਰਾ ਰਹਿੰਦਾ। ਯਾਦ ਰੱਖਣਾ, ਸੰਸਾਰੀ ਮਨੁੱਖ ਦੀ ਕੀ ਨਿਸ਼ਾਨੀ ਹੈ? ਉਹ ਕਹੇਗਾ ਇਹ ਵੀ ਮੇਰਾ, ਇਹ ਵੀ ਮੇਰਾ, ਆਹ ਵੀ ਮੇਰਾ, ਉਹ ਵੀ ਮੇਰਾ। ਉਹਦੇ ਜੀਵਨ ਦੇ ਵਿੱਚ ਮੈਂ ਮੇਰੀ ਹੋਏਗੀ। ਇਹ ਸੰਸਾਰੀ ਮਨੁੱਖ ਦੀ ਨਿਸ਼ਾਨੀ ਹੈ। ਪਰ ਸੰਤ ਮਨੁੱਖ ਦੀ ਕੀ ਨਿਸ਼ਾਨੀ ਹੈ, ਭਗਤ ਦੀ ਕੀ ਨਿਸ਼ਾਨੀ ਹੈ, ਗੁਰਸਿੱਖ ਦੀ ਕੀ ਨਿਸ਼ਾਨੀ ਹੈ? ਉਹ ਕਹਿੰਦੇ ਪਰਮਾਤਮਾ ਸਭ ਕੁਝ ਤੇਰਾ, ਮਨ ਤਨ ਤੇਰਾ, ਧਨ ਵੀ ਤੇਰਾ, ਇਹ ਮਨ ਵੀ ਤੇਰਾ, ਧਨ ਵੀ ਤੇਰਾ, ਤਨ ਵੀ ਤੇਰਾ, ਇਹ ਪਰਿਵਾਰ ਵੀ ਤੇਰਾ ਦਿੱਤਾ ਹੋਇਆ, ਮੇਰਾ ਤੇ ਕੁਝ ਹੈ ਹੀ ਨਹੀਂ ਪਰਮਾਤਮਾ। ਨਾਨਕ ਗੁਰਮੁਖ ਮਿਲ ਰਹੇ, ਜਿਹੜੇ ਗੁਰੂ ਦੇ ਸਨਮੁਖ ਹੋ ਕੇ ਪਰਮਾਤਮਾ ਨੂੰ ਮਿਲਦੇ ਨੇ, ਉਹ ਸ਼ਬਦ ਦੇ ਰਾਹੀਂ ਹਉਮੈ ਨੂੰ ਸਾੜ ਦਿੰਦੇ ਨੇ। ਅੱਗੇ ਸਤਿਗੁਰ ਬਖਸ਼ਿਸ਼ ਕਰ ਰਹੇ ਨੇ, ਆਪੇ ਸੇਵਾ ਲਾਇਨ, ਪਰਮਾਤਮਾ ਆਪ ਹੀ ਸੇਵਾ ਲਾਉਂਦਾ ਹੈ, ਆਪੇ ਬਖਸ਼ ਕਰੇ, ਉਹ ਆਪ ਹੀ ਬਖਸ਼ਿਸ਼ਾਂ ਕਰਦਾ ਹੈ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਯਾਦ ਰੱਖਣਾ ਸਾਧ ਸੰਗਤ, ਜਿਸ ਦਿਨ ਮਨੁੱਖ ਇਸ ਗੱਲ ਨੂੰ ਮਨ ਵਿੱਚ ਪੱਕਿਆਂ ਕਰ ਲਏਗਾ ਕਿ ਪ੍ਰਮਾਤਮਾ ਹੀ ਮਾਂ ਪਿਓ ਹੈ, ਤੇ ਯਾਦ ਰੱਖਣਾ ਪ੍ਰਮਾਤਮਾ ਫਿਰ ਆਪ ਹੀ ਮਨੁੱਖ ਦੀ ਸੰਭਾਲ ਕਰੇਗਾ। ਹਾਲਾਂਕਿ ਉਹ ਬਿਨਾਂ ਪੁੱਛਿਆਂ ਸਭ ਦੀ ਸੰਭਾਲ ਕਰ ਰਿਹਾ ਹੈ। ਸਤਿਗੁਰ ਕਹਿੰਦੇ ਉਹ ਤਾਂ ਮਾਂ ਪਿਓ ਹੈ, ਪਰ ਜਿਸ ਦਿਨ ਮਨੁੱਖ ਇਹ ਦ੍ਰਿੜ ਨਿਸ਼ਚਾ ਕਰ ਲਿਆ ਵੀ ਪ੍ਰਮਾਤਮਾ ਹੀ ਮੇਰਾ ਸਭ ਕੁਝ ਹੈ, ਪ੍ਰਮਾਤਮਾ ਹੀ ਮੇਰਾ ਅਸਲ ਸਹਾਰਾ ਹੈ, ਫਿਰ ਉਹਨੂੰ ਕਿਸੇ ਗੱਲ ਦੀ ਪਰਵਾਹ ਨਹੀਂ ਰਹਿਣੀ, ਕਿਉਂਕਿ ਕੁੱਲ ਕਾਇਨਾਤ ਪ੍ਰਮਾਤਮਾ ਦੀ, ਕੁੱਲ ਪਦਾਰਥ ਧਨ ਪਦਾਰਥ ਪ੍ਰਮਾਤਮਾ ਦੇ, ਫਿਰ ਸਭ ਕੁਝ ਵਰਤਣ ਦੇ ਯੋਗ ਉਹ ਮਨੁੱਖ ਬਣ ਜਾਂਦਾ ਹੈ। ਨਾਨਕ ਨਾਮ ਧਿਆਇਣ, ਹੇ ਨਾਨਕ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਫਰਮਾ ਰਹੇ ਨੇ, ਜਿਹੜੇ ਨਾਮ ਨੂੰ ਧਿਆਉਂਦੇ ਨੇ, ਤੇਰੇ ਨਿਜ ਘਰ ਵਾਸ ਹੈ, ਉਹ ਆਪਣੇ ਨਿਜ ਘਰ ਦੇ ਵਿੱਚ ਟਿਕੇ ਰਹਿੰਦੇ ਨੇ। ਜੁਗ ਜੁਗ ਸ਼ੋਭਾ ਹੋਏ, ਹਰੇਕ ਯੁੱਗ ਦੇ ਵਿੱਚ ਉਹਨਾਂ ਦੀ ਸ਼ੋਭਾ ਹੁੰਦੀ ਹੈ। ਤੁਸੀਂ ਦੇਖੋ, ਅੱਜ ਤੋਂ ਸਦੀਆਂ ਪਹਿਲਾਂ ਭਗਤ ਪ੍ਰਹਿਲਾਦ ਹੋਇਆ, ਅੱਜ ਤੋਂ ਸਦੀਆਂ ਪਹਿਲਾਂ ਬਾਬਾ ਕਬੀਰ ਜੀ ਹੋਏ ਨੇ, ਅੱਜ ਤੋਂ ਸਦੀਆਂ ਪਹਿਲਾਂ ਬਾਬਾ ਨਾਮਦੇਵ ਜੀ ਹੋਏ ਨੇ, ਅੱਜ ਤੋਂ ਸਦੀਆਂ ਪਹਿਲਾਂ ਬਾਬਾ ਰਵਿਦਾਸ ਜੀ ਹੋਏ ਨੇ, ਅੱਜ ਤੋਂ ਸਦੀਆਂ ਪਹਿਲਾਂ ਬਾਬਾ ਸ਼ੇਖ ਫਰੀਦ ਜੀ ਹੋਏ ਨੇ। ਪਰ ਤੁਸੀਂ ਦੇਖੋ, ਤਕਰੀਬਨ ਨੌ ਅੱਠ ਨੌ ਸਦੀਆਂ ਬੀਤਣ ਤੋਂ ਬਾਅਦ ਵੀ, ਦਸ ਸਦੀਆਂ ਬੀਤਣ ਤੋਂ ਬਾਅਦ ਵੀ ਅੱਜ ਵੀ ਉਹਨਾਂ ਦੀ ਯਾਦ, ਉਹਨਾਂ ਦਾ ਚੇਤਾ ਗੁਰਸਿੱਖਾਂ ਦੇ ਮਨ ਵਿੱਚ ਇਉਂ ਹੀ ਹੈ। ਉਹਨਾਂ ਦੀ ਸ਼ੋਭਾ ਜੁਗਾਂ ਜੁਗਾਂ ਤੱਕ ਰਹਿੰਦੀ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਜੁਗੋ ਜੁਗ ਅਟਲ ਕਹਿੰਦੇ ਆ। ਜਦੋਂ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਰਹਿਣੇ ਨੇ, ਜੁਗੋ ਜੁਗ ਅਟਲ ਨੇ, ਉਦੋਂ ਜੁਗਾਂ ਜੁਗਾਂ ਤੱਕ ਵੀ ਇਹਨਾਂ ਭਗਤਾਂ ਦੀ, ਗੁਰਸਿੱਖਾਂ ਦੀ ਹਮੇਸ਼ਾ ਸ਼ੋਭਾ ਰਹਿਣੀ ਹੈ। ਅੱਗੇ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਪੌੜੀ ਹੈ, ਤੂੰ ਕਰਨ ਕਾਰਨ ਸਮਰੱਥ ਹੈ ਕਰਤੇ। ਐ ਪ੍ਰਮਾਤਮਾ ਕਰਤੇ ਕਰਨ ਵਾਲੇ, ਤੂੰ ਸਭ ਕੁਝ ਕਰਨ ਦੇ ਯੋਗ ਹੈ, ਤੂੰ ਵੱਡਾ ਹੈ। ਮੈਂ ਤੁਝ ਬਿਨਾਂ ਅਵਰ ਨਾ ਕੋਈ, ਮੇਰਾ ਤੇਰੇ ਤੋਂ ਬਿਨਾਂ ਪ੍ਰਮਾਤਮਾ ਕੋਈ ਨਹੀਂ। ਦੇਖੋ ਕਿੱਡੀ ਵੱਡੀ ਗੱਲ ਹੈ। ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੀ ਇਹ ਪੌੜੀ ਹੈ, ਜਦੋਂ ਉਹਨਾਂ ਦੇ ਜੀਵਨ ਨੂੰ ਤੁਸੀਂ ਦੇਖੋਗੇ, ਸਤਿਗੁਰੂ ਕਹਿੰਦੇ, ਜੋ ਹਮਰੇ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ।
ਹਮ ਰੁੜਤੇ ਫਿਰਤੇ ਕੋਈ ਬਾਤ ਨਾ ਪੁੱਛਦਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਐ ਪ੍ਰਮਾਤਮਾ, ਅਸੀਂ ਰੁੜਦੇ ਸਾਂ ਫਿਰਦੇ ਸਾਂ, ਮਾਤਾ ਪਿਤਾ ਦਾ ਸਾਇਆ ਚਲਾ ਗਿਆ, ਨਾਨੀ ਵੀ ਸੰਸਾਰ ਤੋਂ ਚਲੀ ਗਈ। ਇਹਨਾਂ ਅਸੀਂ ਰੁਲਦਿਆਂ ਨੂੰ ਤੂੰ ਆਪਣੇ ਦੇ ਨਾਲ, ਇਹਨਾਂ ਕੀੜਿਆਂ ਨੂੰ ਤੂੰ ਆਪਣੇ ਨਾਲ ਬਿਠਾਇਆ। ਇੰਨੀ ਨਿਮਰਤਾ ਵਿੱਚ ਉਹੀ ਬਚਨ ਸਤਿਗੁਰੂ ਕਰ ਰਹੇ ਨੇ, ਤੂੰ ਕਰਨ ਕਾਰਨ ਸਮਰੱਥ ਹੈ ਕਰਤੇ ਹੈ ਪ੍ਰਮਾਤਮਾ, ਤੂੰ ਸਭ ਕੁਝ ਕਰਨ ਦੇ ਯੋਗ ਹੈ। ਮੈਂ ਤੁਝ ਬਿਨ ਅਵਰ ਨਾ ਕੋਏ ਕੋਈ, ਮੇਰਾ ਤੇਰੇ ਤੋਂ ਬਿਨਾ ਪ੍ਰਮਾਤਮਾ ਕੋਈ ਨਹੀਂ। ਤੁਧ ਆਪੇ ਸ੍ਰਿਸ਼ਟ ਸਿਰਜੀ ਆ। ਐ ਪ੍ਰਮਾਤਮਾ, ਤੂੰ ਸਾਰੀ ਸ੍ਰਿਸ਼ਟੀ ਆਪੇ ਹੀ ਸਿਰਜੀ ਹੈ, ਆਪੇ ਪੁੰਨ ਗੋਈ, ਤੂੰ ਆਪੇ ਹੀ ਇਹਨੂੰ ਗੁੰਨਿਆ। ਗੁੰਨਣ ਤੋਂ ਭਾਵ ਆ ਸਾਰੇ ਜੀ ਜੰਤ, ਉਹਨਾਂ ਦੀ ਪ੍ਰਤਪਾਲਣਾ ਤੂੰ ਆਪ ਹੀ ਕਰ ਰਿਹਾ ਹੈ। ਸਭ ਇੱਕੋ ਸ਼ਬਦ ਵਰਤਦਾ। ਇੱਥੇ ਸ਼ਬਦ ਦਾ ਅਰਥ ਸਾਧ ਸੰਗਤ ਹੁਕਮ ਹੈ। ਸਭ ਇੱਕੋ ਸ਼ਬਦ ਵਰਤਦਾ, ਸਭ ਥਾਈਂ ਇੱਕੋ ਪ੍ਰਮਾਤਮਾ ਦਾ ਹੁਕਮ ਵਰਤ ਰਿਹਾ ਹੈ। ਜੋ ਕਰੇ ਸੋ ਹੋਈ, ਜੋ ਪ੍ਰਮਾਤਮਾ ਕਰਦਾ ਹੈ ਉਹੀ ਹੁੰਦਾ ਹੈ। ਵਡਿਆਈ ਗੁਰਮੁਖ ਦੇ ਪ੍ਰਭ, ਗੁਰਮੁਖਾਂ ਨੂੰ ਪ੍ਰਮਾਤਮਾ ਵਡਿਆਈ ਦਿੰਦਾ ਹੈ। ਹਰ ਪਾਵੈ ਸੋਈ, ਜਿਹੜੇ ਪ੍ਰਮਾਤਮਾ ਨੂੰ ਪਾ ਲੈਂਦੇ ਨੇ ਔਰ ਜਿਹੜੇ ਵਡਿਆਈ ਪਾ ਲੈਂਦੇ। ਗੁਰਮੁਖ ਨਾਨਕ ਅਰਾਧਿਆ, ਗੁਰੂ ਦੇ ਸਨਮੁਖ ਹੋ ਕੇ ਹੇ ਨਾਨਕ, ਗੁਰਸਿੱਖਾਂ ਨੇ ਪ੍ਰਮਾਤਮਾ ਨੂੰ ਅਰਾਧਿਆ ਹੈ ਗੁਰੂ ਦੇ ਨਾਲ ਮਿਲ ਕੇ। ਸਭ ਆਖੋ, ਐ ਭਾਈ ਸਾਰੇ ਆਖੋ ਕਿ ਧੰਨ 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 ਗੁਰ ਸੋਈ, ਮੇਰਾ ਗੁਰੂ ਧੰਨ ਹੈ, ਮੇਰਾ ਗੁਰੂ ਧੰਨ ਹੈ, ਮੇਰਾ ਗੁਰੂ ਧੰਨ ਹੈ। ਸਤਿਗੁਰ ਪਾਤਸ਼ਾਹ ਮਹਾਰਾਜ ਨੇ ਅੱਜ ਦੇ ਪਾਵਨ ਬਚਨ ਬਖਸ਼ਿਸ਼ ਕੀਤੇ ਨੇ। ਸਤਿਗੁਰ ਕਹਿੰਦੇ ਪ੍ਰਮਾਤਮਾ ਦੀ ਮਨੁੱਖ ਆਰਾਧਨਾ ਕਰ, ਔਰ ਕਰ ਕਿਵੇਂ? ਇਕਾਗਰ ਚਿੱਤ ਹੋ ਕੇ, ਔਰ ਸ਼ਬਦ ਦੇ ਰਾਹੀਂ ਹਉਮੈ ਨੂੰ ਜਲਾਉਣ ਦੀ ਕੋਸ਼ਿਸ਼ ਕਰ, ਔਰ ਚੇਤਾ ਰੱਖ ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਸਾਰਿਆਂ ਦਾ ਮਾਂ ਪਿਓ ਪ੍ਰਮਾਤਮਾ ਹੀ। ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀਉ ਪ੍ਰਤਪਾਲਕ, ਹਰ ਜੀ ਮੇਰੀ ਸਾਰ ਕਰੇ, ਹਮ ਹਰ ਕੇ ਬਾਲਕ। ਪ੍ਰਮਾਤਮਾ ਹੀ ਸਾਰਿਆਂ ਦੀ ਸੇਵਾ ਸੰਭਾਲ ਕਰਦਾ ਹੈ। ਸਤਿਗੁਰ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਸਾਡਾ ਜੀਵਨ ਜਿਹੜਾ ਹੈ ਉਹ ਚੰਗਾ ਬਣ ਜਾਏ, ਉੱਚਾ ਆਚਰਣ ਬਣ ਜਾਏ, ਪ੍ਰਮਾਤਮਾ ਦੀ ਯਾਦ ਸਾਡੇ ਹਿਰਦੇ ਵਿੱਚ ਆ ਵਸੇ, ਪਰਮਾਤਮਾ ਦੇ ਨਾਮ ਦੀ ਭੁੱਖ, ਪਰਮਾਤਮਾ ਦੀ ਭੁੱਖ ਸਾਡੇ ਹਿਰਦੇ ਵਿੱਚ ਪੈਦਾ ਹੋਵੇ। ਸਤਿਗੁਰ ਕਿਰਪਾ ਕਰਨ ਜੀ। ਭੁੱਲਾਂ ਚੁੱਕਾਂ ਦੀ ਖਿਮਾ, ਬੜੇ ਪਿਆਰ ਅਦਬ ਸਤਿਕਾਰ ਦੇ ਨਾਲ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।